ਕੀ ਹੈ।
ਠੀਕ ਹੈ।
ਅਸੀਂ ਇਕੱਠੇ ਪਾਸਪੋਰਟ ਬਣਵਾ ਲਏ। ਮੈਂ ਵੀ ਬੜੀ ਜੱਦੋ-ਜਹਿਦ ਕਰੀ, ਮੇਰਾ ਨਹੀਂ ਬਣਿਆ।
ਹਾਂ।
ਉਹ ਮੁੰਡਾ ਦਾਰਾ ਸੀ ਜਿਹੜਾ, ਉਹ ਵੀ ਕੋਸ਼ਿਸ਼ ਕਰਦਾ ਰਿਹਾ।
ਹਾਂ।
ਉਹ ਪਰ ਇੱਕ ਵਾਰੀ ਉਹਨੇ ਮੈਨੂੰ ਕਿਹਾ, ਕਹਿੰਦਾ ਮੈਂ ਬਾਹਰ ਵਗ ਜਾਣਾ।
ਹਾਂ।
ਫਿਰ ਕਹਿੰਦਾ ਤੁਹਾਡੇ ਵਰਗੇ ਚਾਰ ਪੰਜ ਲੰਡੂ ਬਿਠਾ ਕੇ, ਕਹਿੰਦਾ ਮੈਂ ਲੰਡੀ Jeep 'ਚ ਫਿਰ ਗੇੜਾ ਦਿਆ ਕਰਾਂ, ਕਹਿੰਦਾ ਪਟਿਆਲੇ 'ਚ।
ਹਾਂ, ਅੱਛਾ।
ਮੈਨੂੰ ਉਹਦਾ ਬਹੁਤ ਹਾਸੀ ਆਉਂਦੀ ਹੈ ਵੀ ਅਸੀਂ ਬਹੁਤ, ਮਤਲਬ ਕਿ ਸਾਡੀ ਬਹੁਤ ਨੇੜੇ ਦੀ ਯਾਰੀ ਹੈ।
ਹਾਂ। ਅੱਛਾ।
ਹਾਂ, ਚਾਹੇ ਹੁਣ ਮੈਂ ਚਲੋ ਰੁਝੇਵੇਂ ਵੱਧ ਗਏ।
ਹੁਣ ਫਿਰ ਤੁਸੀਂ ਗੇੜੀ ਲਵਾਉਣੇ ਹੋ ਰਿਸ਼ਪਾਲ ਨੂੰ?
ਉਹ ਆਇਆ ਹੋਇਆ ਮੇਰਾ ਮਿੱਤਰ ਹੈ ਜੀ, ਰਛਪਾਲ ਆ ਜਾ ਵੀ ਦਾਰੇ।
ਅੱਛਾ ਅੱਛਾ,
ਇਹ ਮੇਰਾ ਮਿੱਤਰ ਹੈ ਜੀ।
ਠੀਕ ਹੈ।
ਹਾਂ, ਇਕੱਠੇ ਅਸੀਂ ਬਹੁਤ, ਸਾਡਾ ਮਤਲਬ ਕਿ ਲੰਬਾ ਸਮਾਂ ਅਸੀਂ ਇਕੱਠੇ ਰਹੇ ਹਾਂ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਜੀ? ਠੀਕ ਹੋ? ਕੈਮਰੇ ਦੇ ਇੱਕ ਵਾਰੀ ਤੁਸੀਂ ਸ਼ਕਲ ਵਿਖਾ ਦਿਓ ਆਪਦੀ। ਇਹ ਰਿਸ਼ਪਾਲ ਹੈ। ਹੈਂ, ਇੱਥੇ ਆ ਜਾਓ।
ਹਾਂਜੀ ਹਾਂ।
ਕਹਿਣ ਦਾ ਮਤਲਬ ਇਹ ਹੈ ਵੀ ਕਈ ਵਾਰ ਜ਼ਿੰਦਗੀ 'ਚ ਤੁਹਾਡੇ ਦੋਸਤਾਂ ਮਿੱਤਰਾਂ ਦੇ ਟਿੱਚਰ ਮਖੌਲ ਜਾਂ ਤਾਨਾ ਤੁਹਾਨੂੰ ਉਸ ਥਾਂ ਤੇ ਲੈ ਜਾਂਦਾ ਹੈ। ਬੇਸ਼ੱਕ ਇਹਨੇ ਦਿਲੋਂ ਤੁਹਾਡੀ ਮੁਖਾਲਫਤ ਨਾਲ ਗੱਲ ਕੀਤੀ ਹੋਵੇ।
ਹਾਂ, ਬਿਲਕੁਲ ਬਿਲਕੁਲ। ਅਸੀਂ, ਮੈਂ ਕਹਿੰਦਾ ਇੰਨੇ ਸਾਲ ਇਕੱਠੇ ਰਹੇ ਹਾਂ ਜੀ, ਸਾਡਾ ਕਦੇ ਲੈਣ ਦੇਣ ਪਿੱਛੇ ਲੜਾਈ ਝਗੜਾ ਨਹੀਂ ਹੋਇਆ।
ਹਾਂ ਹਾਂ
ਅਸੀਂ ਜੇ ਖਾਣਾ ਪੀਣਾ ਤਾਂ ਵੀ ਜੇ ਮੈਂ ਲਾਤੇ ਤਾਂ ਅਗਲੇ ਦਿਨ ਇਹਨੇ ਲਾਤੇ, ਜੇ ਇਹਨੇ ਲਾਤੇ ਅਗਲੇ ਦਿਨ ਮੈਂ ਲਾਤੇ।
ਹਾਂ
ਅਸੀਂ, ਮੈਂ ਕਹਿੰਦਾ ਘੱਟੋ ਘੱਟ 10 ਸਾਲ ਅਸੀਂ ਇਕੱਠੇ ਰਹੇ ਹਾਂ ਜੀ।
ਹਾਂ। ਰਿਸ਼ਪਾਲ, ਫਿਰ ਤੁਹਾਨੂੰ ਲੱਗਦਾ ਸੀਗਾ ਵੀ ਬਾਈ ਮੰਤਰੀ ਬਣ ਜੂ ਕਿਸੇ ਦਿਨ?
ਕੀ ਪਤਾ ਸੀ ਉਦੋਂ। ਉਹ ਤਾਂ ਇੱਦਾਂ ਦੀ ਜੀ, ਮਤਲਬ ਇਹਨੇ ਵੀ ਘਰੋਂ ਜਿੱਥੇ ਜਾਣਾ ਟਲ ਕੇ ਜਾਣਾ, ਮੈਂ ਵੀ ਘਰੋਂ ਟਲ ਕੇ ਜਾਣਾ।
ਹਾਂ ਹਾਂ।
ਚਲੋ ਜਿਵੇਂ ਕੋਈ ਸਨੀਮੇ ਕਿਤੇ ਪਟਿਆਲੇ ਕਦੇ ਨਾਭੇ ਘੁੰਮਣ ਦਾ।
ਇਹ ਗੱਲ ਸੱਚੀ ਹੈ ਵੀ ਤੁਸੀਂ ਕਿਹਾ ਸੀ ਮੈਂ ਬਾਹਰੋਂ ਆਉਂਗਾ ਤੇ ਹੈ?
ਉਦੋਂ ਦਰਅਸਲ ਇਹ ਮਤਲਬ ਚਾਂਸ ਪੂਰਾ ਸੀ।
ਇਹਦਾ ਬਾਹਰ ਜਾਣ ਦਾ ਚਾਂਸ ਜ਼ਿਆਦਾ ਸੀ ਉਦੋਂ।
ਹਾਂ
ਬਸ ਜਿਵੇਂ ਉਹ ਲੰਡੀਆਂ ਜੀਪਾਂ ਚੱਲਦੀਆਂ ਤੀਆਂ, ਬਾਈ ਰਿਸ਼ਪਾਲ ਨਾਲ ਜਿਵੇਂ ਰਹਿੰਦੇ ਰਹੇ ਅਸੀਂ, ਉਦੋਂ ਨਾ ਪਿੱਛੋਂ ਲਈ ਆ ਪਹਿਲਾਂ ਮੈਂ ਉਹਨੂੰ ਸ਼ੌਂਕ ਦੀ ਵੀ ਲੰਡੀ Jeep ਲੈ ਕੇ ਘੁੰਮੀ ਅਸੀਂ।
ਹਾਂ ਹਾਂ। ਹੁਣ ਜਦੋਂ ਮੰਤਰੀ ਦੀਆਂ ਗੱਡੀਆਂ ਘੂੰ ਘੂੰ ਕਰਦੀਆਂ ਆਉਂਦੀਆਂ ਫੇਰ?
ਨਹੀਂ, ਇਹ ਤਾਂ ਭਰਾ ਹੈ ਜੀ, ਪਿਆਰ ਹੈ ਇਹਦੇ ਨਾਲ, ਅੱਜ ਵੀ ਪਿਆਰ ਹੈ।
ਨਾ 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 ਨਾ, ਤਹਿ ਦਿਲੋਂ ਧੰਨਵਾਦ ਆ, ਬਹੁਤ ਜ਼ਿਆਦਾ ਬੜੀ ਖੁਸ਼ੀ ਹੋਈ। ਪਰ ਉਦੋਂ ਇਹ ਚੀਜ਼ ਬਾਰੇ ਕੋਈ ਪਤਾ ਨਹੀਂ ਹੁੰਦਾ ਸੀ ਵੀ ਇਹ ਕੀ ਬਣੂਗਾ।
ਠੀਕ। ਹਾਂ। ਮੰਤਰੀ ਬਦਲਣ ਤੋਂ ਬਾਅਦ ਚੇਤਨ ਸਿੰਘ ਬਦਲਿਆ ਤਾਂ ਨਹੀਂ?
ਨਾ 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 ਨਾ, ਆਉਂਦੇ ਨੇ, ਮਿਲਦੇ ਵੀ ਆ।
ਫੋਨ ਫਾਨ ਆਉਂਦਾ
ਹੁਣ ਤੁਹਾਨੂੰ ਪਤਾ ਰੁਝੇਵੇਂ ਬਹੁਤ ਨੇ।
ਨਹੀਂ? ਇਹ ਤਾਂ ਗੱਲ ਖੈਰ ਸਾਬਤ ਹੋ ਗਈ ਹੈ ਵੀ ਅੱਜ ਆਪਦੇ ਇੰਟਰਵਿਊ 'ਚ ਵੀ ਉਹਨਾਂ ਨੇ ਤੁਹਾਨੂੰ ਆਵਾਜ਼ ਮਾਰ ਕੇ ਬੁਲਾਇਆ।
ਹਾਂ, ਮੈਂ ਹੁਣ ਗੁਰਦੁਆਰਾ ਸਾਹਿਬ ਨਿਸ਼ਾਨ ਸਾਹਿਬ ਦਾ, ਗੁਰੂ ਘਰ ਦਾ ਮੈਂ ਪ੍ਰਧਾਨ ਵੱਲੋਂ ਚੱਲ ਰਿਹਾ, ਉੱਥੇ ਸੇਵਾ ਕਰ ਰਿਹਾ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਦੀ।
ਠੀਕ ਹੈ। ਹਾਂ
ਪਹਿਲਾਂ ਮੈਂ ਛੋਟੇ ਭਰਾ ਨੂੰ ਮਿਲ ਕੇ ਗਿਆ ਸੀ, ਮਿੰਟੂ ਨੂੰ, ਮੈਨੂੰ ਨਹੀਂ ਸੀ ਪਤਾ, ਹੁਣ ਉਹਨੇ ਫੋਨ ਕਰਿਆ, ਕਹਿੰਦੇ ਵੀ 10 ਮਿੰਟ ਤਾਂ ਜ਼ਰੂਰੀ ਆਉਣਾ।
ਹਾਂ ਹਾਂ।
ਮੈਂ ਕਿਹਾ ਚਾਰ ਕੁ ਬੰਦੇ ਨੇ ਗਾਲਾਂ ਕੱਢਣਗੇ ਵੀ ਮੇਨ ਬੰਦਾ ਵਗ ਗਿਆ।
ਠੀਕ ਹੈ। ਹਾਂ।
ਮੈਂ ਉਹਨਾਂ ਬਗੈਰ ਦੱਸੇ ਆ ਗਿਆ ਉਰੇ।
ਕੋਈ ਛੋਟੇ ਹੁੰਦਿਆਂ ਦੀ ਗੱਲ ਸੁਣਾ ਦਿਓ।
ਆ ਤਾਂ ਇਕੱਠੇ ਅਸੀਂ, ਜਿਵੇਂ ਦੱਸਿਆ ਸਾਰੇ ਨੇ, ਆ ਸਾਰੇ ਬੱਸਾਂ ਵਾਲੇ ਸਾਨੂੰ ਜਾਣਦੇ ਤੇ ਜਿਹੜੇ ਉਰੇ।
ਛੋਟੇ ਹੁੰਦਿਆਂ ਦੇ ਤਾਂ ਬਥੇਰੇ ਜਾਣਦੇ ਤੇ ਚਲੋ ਜਿਹੜਾ ਨਾ ਦੌਰ ਦੱਸਿਆ ਉਦੋਂ ਅਸੀਂ ਉਹ ਲਹਿਰ ਦਾ, ਦੇਖੋ ਅਸੀਂ ਦਾੜੀਆਂ ਨਹੀਂ ਕਟਾਈਆਂ, ਇਹਦੇ ਵੀ 50 ਲਾਈ ਹੁੰਦੀ, ਮੇਰੇ ਵੀ ਸ਼ੁਰੂ ਤੋਂ 50 ਲਾਈ ਹੁੰਦੀ ਸੀ।
ਹਾਂ ਹਾਂ ਹਾਂ। ਠੀਕ ਹੈ।
ਉਸ ਟਾਈਮ ਬਥੇਰੇ ਘੇਰੇ ਅਸੀਂ ਫੜੇ ਵੀ ਉਹਨਾਂ ਭਰ ਕੇ। ਮਾਲਵਾ ਸਿਨੇਮੇ ਦੇ ਵਿੱਚ ਇਹ ਫਿਲਮ ਦੇਖਣ ਵਗ ਗਿਆ, ਇਹਨੂੰ ਫਿਲਮ ਦੇਖਣ ਦਾ ਜ਼ਿਆਦਾ ਚਾਅ ਹੁੰਦਾ, ਤਕਰੀਬਨ ਮੈਂ ਬਹਿ ਕੇ ਉੱਥੇ ਡਿਊਟੀ ਦਿੰਦਾ ਵੀ ਜਦ ਆਊਗਾ ਉਦੋਂ ਚੱਲਾਂਗੇ, ਮੈਨੂੰ ਘੱਟ ਤੀ।
ਹਾਂ ਹਾਂ
ਉਹ ਮੈਨੂੰ ਪੁਲਿਸ ਵਾਲਿਆਂ ਨੇ ਇਨਕੁਆਇਰੀ ਕਰਨ ਲੱਗ ਗਏ ਵੀ ਤੁਸੀਂ ਕਿਵੇਂ ਆਏ ਹੋ, ਕਿਵੇਂ ਬੈਠੇ ਹੋ। ਮੈਂ ਵੀ ਇਸ ਤਰ੍ਹਾਂ ਇੱਕ ਨਾਲ ਦਾ ਬੰਦਾ ਮੇਰਾ ਫਿਲਮ ਦੇਖਣ ਗਿਆ ਹੈ, ਕਹਿੰਦੇ ਤੂੰ ਕਿਉਂ ਨਹੀਂ ਗਿਆ? ਮੈਨੂੰ ਸ਼ੌਂਕ ਨਹੀਂ।
ਹਾਂ।
ਕੀ ਕੰਮ ਕਰਦੇ ਹੋ ਤੁਸੀਂ, ਕਿੱਦਾਂ ਆਏ ਫਿਰਦੇ ਹੋ, ਫਲਾਣਾ ਢਿਕੜਾ ਜੀ।
ਹਾਂ।
ਮੈਂ ਉਹਦੀ ਵੇਟ ਕਰ ਰਿਹਾ, ਇਕੱਠੇ ਹੋ ਕੇ ਚੱਲਾਂਗੇ। ਉਹ ਕਾਫੀ ਉਦੋਂ ਮੈਨੂੰ ਬਹੁਤ ਜ਼ਿਆਦਾ ਧੱਕਾ ਪਿਆ।
ਠੀਕ ਹੈ।
ਮਤਲਬ ਉਹਨਾਂ ਨੇ ਲਾਈਆਂ ਰਫਲਾਂ ਰੁਫਲਾਂ ਹੀ ਅੱਗੇ ਲਾਈਆਂ, ਸਿਨੇਮੇ ਦੇ ਅੰਦਰ ਵੀ ਸਾਈਡ ਤੇ ਲੈ ਗਏ ਵੀ ਦੱਸੋ ਤੁਸੀਂ ਕੀ ਕੰਮ ਕਰਦੇ ਹੋ, ਕਿੱਧਰ ਫਿਰਦੇ ਹੋ।
ਹਾਂ। ਹਾਂ। ਹਾਂ।
ਚਲੋ ਉਦੋਂ ਥੋੜਾ ਜਿਹਾ ਦੌਰੀਏ
ਉਦੋਂ ਦੌਰ ਹੀ ਏਦਾਂ ਦਾ ਸੀ।
ਚਲੋ ਕਹਿਣ ਦਾ ਮਤਲਬ ਯਾਰੀ ਨਿਭਾਈ ਹੈ ਜਿਹੜੀ ਪਹਿਲਾਂ ਸੀ ਉਹ ਅੱਜ ਵੀ ਨਿਭਾਈ।
ਹਾਂ, ਪਰ ਮੈਂ ਕਦੇ ਡਰ ਕੇ ਮਹਾਰਾਜ ਤੋਂ ਕਹੇ, ਆਪਾਂ ਬਥੇਰਿਆਂ ਨੇ ਕਿਹਾ ਵੀ ਤੁਸੀਂ ਦਾੜੀਆਂ ਕਟਾ ਦਿਓ, ਮੈਂ ਕਦੇ ਵਾਲ ਨਹੀਂ ਕਤਰਿਆ ਅੱਜ ਤੱਕ।
ਵਾਹ, ਬਹੁਤ ਵਧੀਆ।
ਮਹਾਰਾਜ ਜੀ ਪਾਤਸ਼ਾਹ ਦੇ ਰਹੇ ਹਾਂ।
ਪਰ ਮੇਰੀ ਇੱਛਾ ਹੈ ਵੀ ਅਸੀਂ ਕੋਈ ਨਾ ਕੰਮ ਇਕੱਠਾ ਕਰੀਏ।
ਬਹੁਤ ਵਧੀਆ। ਹਾਂ, ਇਕੱਠਾ ਕਰੀਏ।
ਹਾਂ, ਇਹਦੇ ਬਹੁਤ ਮੇਰੇ ਜਿਹੜੀ ਯਾਰੀ ਆ ਬਹੁਤ ਜ਼ਿਆਦਾ, ਮੇਰੀ ਕੋਸ਼ਿਸ਼ ਵੀ ਆ ਵੀ ਕੋਈ ਨਾ ਕੋਈ ਛੋਟਾ ਮੋਟਾ ਅਸੀਂ ਕਰੀਏ ਕੁਛ ਨਾ।
ਠੀਕ। ਹੁਣ ਪਿੰਡ ਵਾਲੇ ਕੋਈ ਕਹਿੰਦੇ ਕੁੰਦੇ ਆ ਤੁਹਾਨੂੰ ਵੀ ਤੇਰਾ ਯਾਰ ਮੰਤਰੀ ਬਣ ਗਿਆ, ਤੈਨੂੰ ਸੈੱਟ ਸੁੱਟ ਕਰਦੇ?
ਜਦ ਇਹ ਆਉਂਦਾ ਗੁਰਦੁਆਰੇ ਵੀ ਬਹਿੰਦੇ ਹਾਂ ਅਸੀਂ, ਸਾਰੇ ਪਾਸੇ ਬਹਿੰਦੇ ਹਾਂ, ਇਕੱਠੇ ਮਿਲਦੇ ਜੁਲਦੇ ਹਾਂ।
ਹਾਂ ਹਾਂ
ਕਹਿੰਦੇ ਵੀ ਨੇ ਭਾਈ ਤੇਰਾ ਯਾਰ ਜਾਰੀਆ ਤੂੰ ਮਿਲਣ ਕਿਉਂ ਨਹੀਂ ਗਿਆ?
ਹਾਂ
ਮੈਂ ਹੁਣ ਕਈ ਰੁਝੇਵੇਂ ਇਹੋ ਜਿਹੇ ਹੋ ਗਏ, ਮੈਂ ਥੋੜੇ ਡੰਗਰ ਰੱਖੇ ਹੋਏ ਨੇ,
ਹਾਂ
ਇਹਨਾਂ ਡੈਰੀ ਫਾਰਮ ਆ ਜੀ ਇਹਨਾਂ ਦਾ।
ਤੈਨੂੰ ਪਤਾ ਡੈਰੀ ਫਾਰਮ ਹੈ।
ਹਾਂ। ਤੁਹਾਨੂੰ ਕਦੀ ਰਿਸ਼ਪਾਲ ਨੇ ਕਿਹਾ ਵੀ ਮੇਰਾ ਕੋਈ ਕੰਮ ਕਰਾ ਦਿਓ ਜਾਂ ਮੈਨੂੰ ਸੈੱਟ ਕਰ ਦਿਓ
ਚਲੋ ਜੀ,
ਨਾ ਜੀ, ਕਦੇ ਕਦੇ ਵੀ ਨਹੀਂ, ਕਦੇ ਵੀ ਨਹੀਂ।
ਬਿਜ਼ਨਸ ਕੋ? ਨਹੀਂ, ਯਾਰੀ ਤਾਂ ਫਿਰ ਇਹੋ ਜਿਹੀ ਹੋਣੀ ਚਾਹੀਦੀ ਆ ਵੀ ਇਹ
ਨਹੀਂ ਨਹੀਂ ਨਹੀਂ, ਹਾਂ
ਨਹੀਂ, ਕਦੇ ਵੀ ਨਹੀਂ, ਕਦੇ ਵੀ ਨਹੀਂ।
ਨਹੀਂ ਆ ਵੀ ਯਾਰ ਮੰਤਰੀ ਬਣ ਗਿਆ ਤੇ ਅੱਧੇ ਬੰਦੇ ਆਖਣ ਲੱਗ ਪਏ ਸਾਨੂੰ ਰੇਤੇ ਦੀ ਖਾਡੇ ਲੈ ਦਿਓ।
ਨਾ, ਬਿਲਕੁਲ।
ਹੈ।
ਉਹ ਸਾਰੇ ਪਾਸੇ ਕੰਮ ਦੇ ਆ ਵੀ ਆਪਾਂ ਤਾਂ ਇਹੀ ਕਹਿੰਦੇ ਦਿਨ ਦੁੱਗਣੀ ਰਾਤ ਚੌਗੁਣੀ, ਬਹੁਤ ਵਧੀਆ ਸਰਕਾਰ ਬਣੀ ਆ।
ਹਾਂ,
ਇਹਨਾਂ ਨਾਲ ਰਿਹਾ, ਦਫ਼ਤਰ 'ਚ ਬਹਿ ਕੇ ਡਿਊਟੀ ਦਿੱਤੇ, ਰਾਤ ਨੂੰ ਬੜਾ ਭਰਾ ਆਉਂਦਾ ਸੀ 9 ਵਜੇ ਇਕੱਲਾ ਆਉਂਦਾ ਸੀ, ਫਿਰ ਮੋਟਰਸਾਈਕਲ ਲੈ ਕੇ ਮੈਂ ਉਹਦੇ ਨਾਲ ਬੈਠ ਕੇ ਦੋਵੇਂ ਇਕੱਠੇ ਆਉਣ ਲੱਗੇ ਵੀ ਹਾਲਾਤ ਖਰਾਬ ਨੇ, ਰਾਤ ਨੂੰ ਅਸੀਂ
ਇਹਨਾਂ ਨੇ ਜੀ ਪੂਰਾ ਪੂਰਾ ਕੰਮ ਵੀ ਕਰਿਆ ਇੱਥੇ, ਮੈਨੂੰ ਬਿਨ ਦੱਸੇ।
ਬਹੁਤ ਵਧੀਆ, ਤੁਸੀਂ ਕਰ ਲਓ ਕੰਮ, ਫਿਰ ਤੁਹਾਨੂੰ ਮਿਲਦੇ ਆ।
9 ਵਜੇ।